Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ Bhagwant Mann ਦੀ ਵਿਗੜੀ ਸਿਹਤ, ਫੋਰਟਿਸ ਹਸਪਤਾਲ 'ਚ ਕਰਵਾਇਆ ਦਾਖਲ। ਅੱਜ ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਹੋਵੇਗੀ ਖਤਮ, ਅਦਾਲਤ ਵਿੱਚ ਕੀਤਾ ਜਾਵੇਗਾ ਪੇਸ਼। ਲੁਧਿਆਣਾ ਦੇ ਪਿੰਡਾਂ 'ਚ ਬਣਿਆ ਹੜ੍ਹਾਂ ਦਾ ਖਤਰਾ, ਅਲਰਟ ਹੋਇਆ ਜਾਰੀ। ਪੰਜਾਬ ਦਾ ਦੌਰਾ ਕਰਨ ਤੋਂ ਬਾਅਦ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦਾ ਵੱਡਾ ਬਿਆਨ, ਕਿਹਾ ਪੰਜਾਬ ਦੇ ਲੋਕਾਂ ਅਤੇ ਕਿਸਾਨਾਂ ਨਾਲ ਖੜ੍ਹੀ ਹੈ ਕੇਂਦਰ ਸਰਕਾਰ। ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਅਜਨਾਲਾ ਵਿਖੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨਾਲ ਕੀਤੀ ਮੀਟਿੰਗ, ਜਾਰੀ ਕੀਤੇ ਵੱਡੇ ਹੁਕਮ। ਪੰਜਾਬ ਕਿੰਗਸ ਨੇ ਹੜ੍ਹ ਪੀੜਤਾਂ ਲਈ ਵਧਾਇਆ ਮਦਦ ਦਾ ਹੱਥ, ਦਿੱਤੇ 33 ਲੱਖ ਰੁਪਏ। ਹਲਕਾ ਸ਼ੁਤਰਾਣਾ ਪਹੁੰਚੇ ਸੁਖਬੀਰ ਸਿੰਘ ਬਾਦਲ, ਚੱਲਦੀ ਗੱਡੀ 'ਚ ਹੜ੍ਹ ਪੀੜਤਾਂ ਨੂੰ ਦਿੱਤੀ ਮਾਲੀ ਮਦਦ। ਹੜ੍ਹਾਂ ਨੇ ਮਚਾਈ ਪੰਜਾਬ 'ਚ ਤਬਾਹੀ, ਪੰਜਾਬ ਦੇ 175 ਸਰਕਾਰੀ ਸਕੂਲਾਂ ਦਾ ਹੋਇਆ ਵੱਡਾ ਨੁਕਸਾਨ। ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲਿਖੀ ਚਿੱਠੀ, ਪੰਜਾਬ ਨਾਲ ਖੜ੍ਹੇ ਹੋਣ ਦੀ ਕੀਤੀ ਅਪੀਲ। ਗੁਰਦਾਸਪੁਰ ਪਹੁੰਚੇ ਪੰਜਾਬੀ ਸਿੰਗਰ ਗਿੱਪੀ ਗਰੇਵਾਲ, ਹੜ੍ਹ ਪੀੜਤਾਂ ਨੂੰ ਦਿੱਤੀਆਂ ਮੱਝਾਂ। ਐਸਜੀਪੀਸੀ ਦੇ ਮੁਲਾਜ਼ਮਾਂ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਇਕੱਠਾ ਕੀਤਾ ਗਿਆ 2 ਕਰੋੜ ਰੁਪਏ ਦਾ ਰਾਹਤ ਫੰਡ, 1 ਕਰੋੜ ਰੁਪਏ ਕੀਤੇ ਜਾਰੀ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਸਿਹਤ ਜ਼ਿਆਦਾ ਵਿਗੜ ਗਈ ਹੈ। ਉਹਨਾਂ ਦੀ ਸਿਹਤ ਵਿੱਚ ਅਜੇ ਤੱਕ ਕੋਈ ਸੁਧਾਰ ਨਹੀਂ ਹੋਇਆ। ਇਸ ਸਮੇਂ ਹਾਲਤ ਕਾਫੀ ਖਰਾਬ ਦੱਸੀ ਜਾ ਰਹੀ ਹੈ। ਪਿਛਲੇ 2 ਦਿਨਾਂ ਤੋਂ ਉਹਨਾਂ ਦੀ ਤਬੀਅਤ ਖਰਾਬ ਚੱਲ ਰਹੀ ਹੈ। ਉਹਨਾਂ ਦੀ ਸਿਹਤ ਵਿੱਚ ਸੁਧਾਰ ਨਹੀਂ ਹੋ ਰਿਹਾ। ਸਿਹਤ ਵਿਗੜਨ ਤੇ ਡਾਕਟਰਾਂ ਨੇ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਨ ਦੀ ਸਲਾਹ ਦਿੱਤੀ ਹੈ ਅਤੇ ਜਿਸ ਮਗਰੋਂ ਹੁਣ ਉਹਨਾਂ ਨੂੰ ਫੋਰਟਿਸ ਹਸਪਤਾਲ ਲਿਜਾਇਆ ਗਿਆ ਹੈ। ਸੀਐਮ Bhagwant Mann ਨੂੰ ਫੋਰਟਿਸ ਹਸਪਤਾਲ ਲਿਜਾਂਦੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਹਨ। ਜ਼ਿਕਰਯੋਗ ਹੈ ਕਿ ਤੇਜ਼ ਬੁਖਾਰ ਹੋਣ ਕਰਕੇ ਮੁੱਖ ਮੰਤਰੀ Bhagwant Mann 2 ਦਿਨਾਂ ਤੋਂ ਆਪਣੀ ਸਰਕਾਰੀ ਰਿਹਾਇਸ਼ ਉੱਤੇ ਹਨ। ਦੱਸਣਯੋਗ ਹੈ ਕਿ ਮੁੱਖ ਮੰਤਰੀ Bhagwant Mann ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਮਗਰੋਂ ਬਿਮਾਰ ਪੈ ਗਏ ਸਨ ਅਤੇ ਬੀਤੇ ਦਿਨੀਂ ਉਹਨਾਂ ਦੀ ਸਿਹਤ ਹੋਰ ਵਿਗੜ ਗਈ ਸੀ, ਜਿਸ ਕਾਰਨ ਕੱਲ੍ਹ ਹੋਣ ਵਾਲੀ ਕੈਬਨਿਟ ਦੀ ਮੀਟਿੰਗ ਨੂੰ ਵੀ ਮੁਲਤਵੀ ਕਰ ਦਿੱਤਾ ਗਿਆ ਸੀ। ਭਾਖੜਾ ਡੈਮ ਤੋਂ ਲਗਾਤਾਰ ਖਤਰਾ ਬਰਕਰਾਰ ਬਣਿਆ ਹੋਇਆ ਹੈ। ਡੈਮ 'ਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਸਿਰਫ 1 ਫੁੱਟ ਦੂਰ ਚੱਲ ਰਿਹਾ ਹੈ। ਡੈਮ ਵਿੱਚੋਂ ਪਾਣੀ ਲਗਾਤਾਰ ਛੱਡਿਆ ਜਾ ਰਿਹਾ ਹੈ, ਜਿਸ ਕਾਰਨ ਕਈ ਥਾਵਾਂ 'ਤੇ ਤੇਜ਼ ਵਹਾਅ ਕਾਰਨ ਬੰਨਾਂ ਨੂੰ ਖਤਰਾ ਬਣਿਆ ਹੋਇਆ ਹੈ, ਜਿਸ ਨੂੰ ਲੈ ਕੇ ਲੁਧਿਆਣਾ ਜ਼ਿਲ੍ਹਾ ਪ੍ਰਸ਼ਾਸਨ ਨੇ ਪਿੰਡ ਸਸਰਾਲੀ ਨੇੜੇ ਸਤਲੁਜ ਦਰਿਆ ਦਾ ਬੰਨ੍ਹ ਬਹੁਤ ਤੇਜ਼ ਪਾਣੀ ਦੇ ਵਹਾਅ ਕਾਰਨ ਅਲਰਟ ਜਾਰੀ ਕੀਤਾ ਹੈ। ਲੁਧਿਆਣਾ ਜ਼ਿਲ੍ਹਾ ਪ੍ਰਸ਼ਾਸਨ ਨੇ ਪਿੰਡ ਸਸਰਾਲੀ ਨੇੜੇ ਸਤਲੁਜ ਦਰਿਆ ਦਾ ਬੰਨ੍ਹ ਬਹੁਤ ਤੇਜ਼ ਪਾਣੀ ਦੇ ਵਹਾਅ ਕਾਰਨ ਅਲਰਟ ਜਾਰੀ ਕੀਤਾ ਹੈ ਕਿ ਇੱਥੇ ਬੰਨ੍ਹ ਗੰਭੀਰ ਦਬਾਅ ਹੇਠ ਹੈ। ਬੰਨਾਂ ਦੀ ਰੱਖਿਆ ਅਤੇ ਮਜ਼ਬੂਤੀ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਹਨ। ਹਾਲਾਂਕਿ ਜੇਕਰ ਬੰਨਾਂ ਵਿੱਚ ਕੋਈ ਚੀਰ ਜਾਂ ਨੁਕਸਾਨ ਹੁੰਦਾ ਹੈ ਤਾਂ ਕਈ ਪਿੰਡ ਪ੍ਰਭਾਵਿਤ ਹੋ ਸਕਦੇ ਹਨ ਅਤੇ ਜਿਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਸਰਾਲੀ, ਰਾਵਤ, ਮਾਂਗਟ ਅਤੇ ਮਿਹਰਬਾਨ ਅਤੇ ਹੋਰ ਪਿੰਡਾਂ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਹਨ। ਪੰਜਾਬ 'ਚ ਹੜ੍ਹਾਂ 'ਤੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਹੜ੍ਹਾਂ ਲਈ ਨਜਾਇਜ਼ ਮਾਈਨਿੰਗ ਜ਼ਿੰਮੇਵਾਰ ਹੈ। ਮਾਈਨਿੰਗ ਕਾਰਨ ਦਰਿਆਵਾਂ ਦੇ ਬੰਨ੍ਹ ਕਮਜ਼ੋਰ ਹੋ ਗਏ ਹਨ। ਉਹਨਾਂ ਨੇ ਕਿਹਾ ਕਿ ਬੰਨ੍ਹ ਮਜ਼ਬੂਤ ਕਰਨੇ ਜ਼ਰੂਰੀ ਹਨ ਤਾਂ ਜੋ ਭਵਿੱਖ ਲਈ ਸੁਰੱਖਿਅਤ ਹੋ ਸਕੀਏ। ਉਹਨਾਂ ਨੇ ਟਵੀਟ ਕਰਦੇ ਹੋਏ ਲਿਖਿਆ ਕਿ ਮਾਣਯੋਗ ਪ੍ਰਧਾਨ ਮੰਤਰੀ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਬਹੁਤ ਚਿੰਤਤ ਹਨ। ਉਹਨਾਂ ਦੇ ਨਿਰਦੇਸ਼ਾਂ 'ਤੇ ਮੈਂ ਉੱਥੋਂ ਦੀ ਸਥਿਤੀ ਨੂੰ ਸਮਝਣ ਲਈ ਪੰਜਾਬ ਗਿਆ ਸੀ। ਪੰਜਾਬ 'ਚ ਹੜ੍ਹਾਂ ਦੀ ਸਥਿਤੀ ਹੈ, ਫਸਲਾਂ ਤਬਾਹ ਹੋ ਗਈਆਂ ਹਨ। ਇਸ ਸੰਕਟ ਦੀ ਘੜੀ 'ਚ ਕੇਂਦਰ ਸਰਕਾਰ ਪੰਜਾਬ ਦੇ ਲੋਕਾਂ ਤੇ ਕਿਸਾਨਾਂ ਦੇ ਨਾਲ ਖੜ੍ਹੀ ਹੈ। ਉਹਨਾਂ ਨੇ ਲਿਖਿਆ ਹੈ ਕਿ ਪੰਜਾਬ ਨੂੰ ਇਸ ਸੰਕਟ ਵਿੱਚੋਂ ਕੱਢਣ ਲਈ ਥੋੜ੍ਹੇ ਸਮੇਂ, ਦਰਮਿਆਨੇ ਸਮੇਂ ਅਤੇ ਲੰਬੇ ਸਮੇਂ ਦੀਆਂ ਯੋਜਨਾਵਾਂ ਬਣਾਉਣੀਆਂ ਪੈਣਗੀਆਂ। ਮੈਂ ਪੰਜਾਬ ਵਿੱਚ ਹੋਏ ਨੁਕਸਾਨ ਦੀ ਵਿਸਤ੍ਰਿਤ ਰਿਪੋਰਟ ਪ੍ਰਧਾਨ ਮੰਤਰੀ ਨੂੰ ਸੌਂਪਾਂਗਾ। ਉਹਨਾਂ ਨੇ ਕਿਹਾ ਕਿ ਸੰਕਟ ਵੱਡਾ ਹੈ, ਪਰ ਕੇਂਦਰ ਸਰਕਾਰ ਇਸ ਸੰਕਟ ਵਿੱਚੋਂ ਨਿਕਲਣ ਲਈ ਕੋਈ ਕਸਰ ਬਾਕੀ ਨਹੀਂ ਛੱਡੇਗੀ। ਇਸ ਦੇ ਨਾਲ ਹੀ ਸੂਬਾ ਸਰਕਾਰ ਨੂੰ ਵੀ ਪੂਰੀ ਗੰਭੀਰਤਾ ਨਾਲ ਜ਼ਮੀਨੀ ਪੱਧਰ 'ਤੇ ਕੰਮ ਕਰਨਾ ਪਵੇਗਾ। ਜਦੋਂ ਪਾਣੀ ਘੱਟ ਜਾਵੇਗਾ ਤਾਂ ਬਿਮਾਰੀ ਫੈਲਣ ਦਾ ਖਤਰਾ ਹੋਵੇਗਾ। ਮਰੇ ਹੋਏ ਜਾਨਵਰਾਂ ਦਾ ਸੁਰੱਖਿਅਤ ਢੰਗ ਨਾਲ ਨਿਪਟਾਰਾ ਕਰਨਾ ਪਵੇਗਾ ਤਾਂ ਜੋ ਬਿਮਾਰੀਆਂ ਨਾ ਫੈਲਣ। ਉਹਨਾਂ ਨੇ ਕਿਹਾ ਕਿ ਮੈਂ ਪੰਜਾਬ ਦੀ ਸੇਵਾ ਦੀ ਇਸ ਭਾਵਨਾ ਨੂੰ ਸਲਾਮ ਕਰਦਾ ਹਾਂ। ਪੀੜਿਤ ਮਨੁੱਖਤਾ ਦੀ ਸੇਵਾ ਕਰਨਾ ਪਰਮਾਤਮਾ ਦੀ ਪੂਜਾ ਹੈ। ਆਫਤ ਦੀ ਇਸ ਘੜੀ ਵਿੱਚ ਨਾ ਸਿਰਫ ਪੰਜਾਬ ਸਗੋਂ ਗੁਆਂਢੀ ਰਾਜਾਂ ਦੇ ਲੋਕਾਂ ਨੇ ਵੀ ਮਦਦ ਦਾ ਹੱਥ ਵਧਾਇਆ ਹੈ। ਏਕਤਾ ਅਤੇ ਸੇਵਾ ਦੀ ਇਹ ਭਾਵਨਾ ਸਾਨੂੰ ਸਭ ਤੋਂ ਵੱਡੇ ਸੰਕਟ ਵਿੱਚੋਂ ਵੀ ਬਾਹਰ ਨਿਕਲਣ ਦੀ ਤਾਕਤ ਦਿੰਦੀ ਹੈ। ਅਸੀਂ ਪੰਜਾਬ ਦੇ ਲੋਕਾਂ ਨੂੰ ਇਸ ਸੰਕਟ ਵਿੱਚੋਂ ਵੀ ਬਾਹਰ ਕੱਢਾਂਗੇ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਕਸ਼ੀ ਸਾਹਨੀ ਨੇ ਅਜਨਾਲਾ ਵਿਖੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ। ਉਹਨਾਂ ਨੇ ਹੜ੍ਹਾਂ ਦੌਰਾਨ 100% ਨੁਕਸਾਨੇ ਘਰਾਂ ਅਤੇ ਹੋਈਆਂ ਮੌਤਾਂ ਦਾ ਮੁਆਵਜ਼ਾ ਦੇਣ ਲਈ ਤੁਰੰਤ ਕਾਰਵਾਈ ਕਰਨ ਦੇ ਹੁਕਮ ਦਿੱਤੇ ਹਨ ਤਾਂ ਜੋ ਆਉਂਦੇ ਦਿਨਾਂ ਵਿੱਚ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦਿੱਤੀ ਜਾ ਸਕੇ। ਉਹਨਾਂ ਨੇ ਕਿਹਾ ਕਿ ਪ੍ਰਭਾਵਿਤ ਨਾਗਰਿਕਾਂ ਲਈ ਰਾਹਤ ਅਤੇ ਮੁੜ ਵਸੇਵਾ ਯਤਨ ਪਹਿਲਾਂ ਹੀ ਆਰੰਭੇ ਜਾ ਚੁੱਕੇ ਹਨ। ਉਹਨਾਂ ਨੇ ਜ਼ਿਲ੍ਹਾ ਮਾਲ ਅਫਸਰਾਂ ਨੂੰ ਹਦਾਇਤ ਕੀਤੀ ਹੈ ਕਿ ਹੜ੍ਹਾਂ ਨਾਲ ਪ੍ਰਭਾਵਿਤ ਇਲਾਕਿਆਂ ਦੇ ਸੰਬੰਧਿਤ SDM ਅਤੇ ਹੋਰਨਾਂ ਅਧਿਕਾਰੀਆਂ ਨਾਲ ਤਾਲਮੇਲ ਕਰਕੇ ਮੁਆਵਜ਼ੇ ਅਤੇ ਰਾਹਤ ਸਮੱਗਰੀ ਦੀ ਸਮੇਂ ਸਿਰ ਵੰਡ ਨੂੰ ਯਕੀਨੀ ਬਣਾਇਆ ਜਾਵੇ। ਉਹਨਾਂ ਨੇ ਕਿਹਾ ਕਿ ਕੋਈ ਵੀ ਯੋਗ ਆਮ ਨਾਗਰਿਕ ਇਸ ਰਾਹਤ ਤੋਂ ਵਾਂਝਾ ਨਹੀਂ ਰਹਿਣਾ ਚਾਹੀਦਾ। ਡਿਪਟੀ ਕਮਿਸ਼ਨਰ ਨੇ ਜ਼ਿਲ੍ਹਾ ਮਾਲ ਅਫਸਰ ਨੂੰ ਇਹ ਵੀ ਹੁਕਮ ਦਿੱਤੇ ਕਿ ਆਮ ਨਾਗਰਿਕਾਂ ਵੱਲੋਂ ਮੁਆਵਜ਼ੇ ਲਈ ਪ੍ਰਾਪਤ ਹੋਣ ਵਾਲੀਆਂ ਦਰਖਾਸਤਾਂ ਕਲੇਮ ਸੰਬੰਧੀ ਸਰਕਾਰ ਦੀਆਂ ਹਦਾਇਤਾਂ ਨੂੰ ਮੁੱਖ ਰੱਖਦਿਆਂ ਕਾਰਵਾਈ ਤੇਜ਼ੀ ਨਾਲ ਅਮਲ ਵਿੱਚ ਲਿਆਂਦੀ ਜਾਵੇ ਤਾਂ ਜੋ ਪ੍ਰਭਾਵਿਤ ਲੋਕਾਂ ਨੂੰ ਫੌਰੀ ਰਾਹਤ ਪ੍ਰਦਾਨ ਕੀਤੀ ਜਾ ਸਕੇ। ਇਸ ਦੇ ਨਾਲ ਹੀ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਪਿੰਡਾਂ ਵਿੱਚ ਹੜ੍ਹਾਂ ਦੇ ਪਾਣੀ ਦਾ ਪੱਧਰ ਹੁਣ ਘਟ ਰਿਹਾ ਹੈ, ਪਰ ਨੀਵੇਂ ਇਲਾਕਿਆਂ ਵਿੱਚ ਪਾਣੀ ਖੜ੍ਹਾ ਹੋਣ ਕਰਕੇ ਕੀਟਾਣੂਆਂ ਅਤੇ ਗੰਦੇ ਪਾਣੀ ਨਾਲ ਪੈਦਾ ਹੋਣ ਵਾਲੀਆਂ ਬਿਮਾਰੀਆਂ ਦੇ ਖਦਸ਼ੇ ਦੇ ਮੱਦੇਨਜ਼ਰ ਵੱਖ-ਵੱਖ ਵਿਭਾਗਾਂ ਨੂੰ ਤੁਰੰਤ ਰੋਕਥਾਮ ਉਪਾਅ ਕਰਨ ਦੇ ਨਿਰਦੇਸ਼ ਦਿੱਤੇ ਗਏ ਹਨ, ਤਾਂ ਜੋ ਇਹਨਾਂ ਬਿਮਾਰੀਆਂ ਨੂੰ ਫੈਲਣ ਤੋਂ ਰੋਕਿਆ ਜਾ ਸਕੇ। IPL Punjab Kings ਨੇ ਹੜ੍ਹ ਪੀੜਤਾਂ ਲਈ 33 ਲੱਖ ਰੁਪਏ ਦਿੱਤੇ ਹਨ। ਇਸ ਦੇ ਨਾਲ ਹੀ ਗਲੋਬਲ ਸਿੱਖ ਚੈਰਿਟੀ ਨੂੰ 2 ਕਰੋੜ ਰੁਪਏ ਦੇਣ ਦਾ ਟੀਚਾ ਵੀ ਰੱਖਿਆ ਹੈ। ਇਹ ਫੰਡ ਸੂਬੇ ਵਿੱਚ ਹੜ੍ਹ ਪ੍ਰਭਾਵਿਤ ਵਿਅਕਤੀਆਂ ਦੀ ਸਹਾਇਤਾ ਲਈ ਫਸੇ ਪਰਿਵਾਰਾਂ ਨੂੰ ਕੱਢਣਾ, ਡਾਕਟਰੀ ਐਮਰਜੈਂਸੀ ਅਤੇ ਜ਼ਰੂਰੀ ਰਾਹਤ ਸਪਲਾਈ ਦੇ ਨਾਲ-ਨਾਲ ਸਾਫ਼ ਪੀਣ ਵਾਲੇ ਪਾਣੀ ਦੀ ਸਪਲਾਈ ਲਈ ਹਵਾਦਾਰ ਬਚਾਅ ਕਿਸ਼ਤੀਆਂ ਪ੍ਰਦਾਨ ਕਰਨ ਵਿੱਚ ਮਦਦ ਕਰਨਗੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਨਵਾਂਸ਼ਹਿਰ ਦੇ ਪਿੰਡ ਬੇਲਾ ਤਾਜੋਵਾਲ ਦੀ ਸੰਗਤ, ਜੋ ਸਤਲੁਜ ਦੇ ਬੰਨ੍ਹ ਦੀ ਮਜ਼ਬੂਤੀ ਦੇ ਕਾਰਜ ਵਿੱਚ ਲੱਗੀ ਹੋਈ ਹੈ, ਨਾਲ ਵੀਡੀਓ ਕਾਲ ਰਾਹੀਂ ਗੱਲਬਾਤ ਹੋਈ। ਸੰਗਤ ਨੂੰ ਉਹਨਾਂ ਦੀ ਲੋੜ ਮੁਤਾਬਿਕ 1 ਲੱਖ ਰੁਪਏ ਦੀ ਰਾਸ਼ੀ ਅਤੇ 3000 ਲੀਟਰ ਡੀਜ਼ਲ ਭੇਜ ਦਿੱਤਾ ਗਿਆ। ਨਾਲ ਹੀ ਜ਼ਿਲ੍ਹਾ ਪ੍ਰਧਾਨ ਸੁਖਦੀਪ ਸਿੰਘ ਸੁਕਾਰਪੁਰ ਨੂੰ ਜ਼ਿੰਮੇਵਾਰੀ ਸੌਂਪੀ ਹੈ ਕਿ ਇਸ ਤੋਂ ਇਲਾਵਾ ਵੀ ਸੇਵਾ ਲਈ ਜੋ ਚਾਹੀਦਾ ਹੋਵੇ, ਤੁਰੰਤ ਮੇਰੇ ਧਿਆਨ ਵਿੱਚ ਲਿਆਉਣ। 'ਚ ਹੜ੍ਹਾਂ ਦੇ ਹਾਲਾਤਾਂ ਨੂੰ ਦੇਖਦਿਆਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚਿੱਠੀ ਲਿਖ ਕੇ ਇਸ ਆਫਤ ਵਿੱਚ ਪੰਜਾਬ ਨਾਲ ਖੜ੍ਹੇ ਹੋਣ ਦੀ ਅਪੀਲ ਕੀਤੀ ਹੈ। ਗਿਆਨੀ ਹਰਪ੍ਰੀਤ ਸਿੰਘ ਨੇ 3 ਪੰਨਿਆਂ ਦੀ ਆਪਣੀ ਚਿੱਠੀ 'ਚ ਲਿਖਿਆ ਹੈ ਕਿ 17 ਅਗਸਤ ਤੋਂ ਸ਼ੁਰੂ ਹੋਏ ਹੜ੍ਹਾਂ ਨੇ ਪੰਜਾਬ ਦੇ ਤਕਰੀਬਨ 1500 ਪਿੰਡਾਂ ਅਤੇ 3 ਲੱਖ ਲੋਕਾਂ ਨੂੰ ਪ੍ਰਭਾਵਿਤ ਕੀਤਾ ਹੈ। ਰਾਵੀ, ਬਿਆਸ ਅਤੇ ਸਤਲੁਜ ਦਰਿਆਵਾਂ ਵਿੱਚ ਆਏ ਹੜ੍ਹਾਂ ਕਾਰਨ ਲੱਖਾਂ ਏਕੜ ਖੇਤੀਬਾੜੀ ਜ਼ਮੀਨ ਪਾਣੀ ਵਿੱਚ ਡੁੱਬ ਗਈ ਹੈ ਅਤੇ ਭਾਖੜਾ ਡੈਮ ਵੀ ਪੂਰੀ ਤਰ੍ਹਾਂ ਭਰ ਗਿਆ ਹੈ। ਇਸ ਤਬਾਹੀ ਨੇ ਫਸਲਾਂ, ਪਸ਼ੂਆਂ ਅਤੇ ਬੁਨਿਆਦੀ ਢਾਂਚੇ ਨੂੰ ਭਾਰੀ ਨੁਕਸਾਨ ਪਹੁੰਚਾਇਆ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਇਸ ਨੂੰ ਬਹੁਤ ਦੁਖਦਾਈ ਦੱਸਿਆ ਅਤੇ ਕੇਂਦਰ ਸਰਕਾਰ ਤੋਂ ਤੁਰੰਤ ਕਾਰਵਾਈ ਦੀ ਮੰਗ ਕੀਤੀ ਹੈ। ਆਪਣੇ ਪੱਤਰ 'ਚ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਧਾਨ ਮੰਤਰੀ ਦੇ ਟਵੀਟ ਦਾ ਹਵਾਲਾ ਦਿੱਤਾ, ਜਿਸ ਵਿੱਚ ਉਹਨਾਂ ਨੇ ਅਫਗਾਨਿਸਤਾਨ ਵਿੱਚ ਭੂਚਾਲ ਪੀੜਤਾਂ ਪ੍ਰਤੀ ਸੰਵੇਦਨਾ ਪ੍ਰਗਟ ਕੀਤੀ। ਟਵੀਟ ਦੇ ਜਵਾਬ 'ਚ ਉਹਨਾਂ ਲਿਖਿਆ ਹੈ ਕਿ ਪ੍ਰਧਾਨ ਮੰਤਰੀ ਜੀ, ਅਫਗਾਨਿਸਤਾਨ ਲਈ ਸੰਵੇਦਨਾ ਪ੍ਰਗਟ ਕਰਨਾ ਚੰਗਾ ਹੈ, ਪਰ ਪੰਜਾਬ ਵੀ ਇਸ ਦੇਸ਼ ਦਾ ਇੱਕ ਹਿੱਸਾ ਹੈ, ਜਿੱਥੇ 1500 ਪਿੰਡ ਅਤੇ 3 ਲੱਖ ਲੋਕ ਹੜ੍ਹਾਂ ਤੋਂ ਪ੍ਰਭਾਵਿਤ ਹਨ। ਤੁਹਾਡੀ ਉਦਾਸੀਨਤਾ ਬਹੁਤ ਦੁਖਦਾਈ ਹੈ। ਪੰਜਾਬ ਵਿੱਚ ਲਗਾਤਾਰ ਪੈ ਰਹੇ ਮੀਂਹ ਕਾਰਨ ਕਈ ਪਿੰਡ ਹੜ੍ਹਾਂ ਦੀ ਮਾਰ ਝੱਲ ਰਹੇ ਹਨ, ਜਿਸ ਨੂੰ ਵੇਖਦਿਆਂ ਕਈ ਸਮਾਜ ਸੇਵੀ ਸੰਸਥਾਵਾਂ ਦੇ ਨਾਲ-ਨਾਲ ਪੰਜਾਬ ਦੇ ਕਲਾਕਾਰਾਂ ਵੱਲੋਂ ਹੜ੍ਹ ਪੀੜਤਾਂ ਦੀ ਹਰ ਪੱਖੋਂ ਮਦਦ ਕੀਤੀ ਜਾ ਰਹੀ ਹੈ। ਇਸੇ ਕੜੀ ਤਹਿਤ ਪੰਜਾਬੀ ਗਾਇਕ ਗਿੱਪੀ ਗਰੇਵਾਲ ਵੱਲੋਂ ਵੀ ਗੁਰਦਾਸਪੁਰ ਦਾ ਦੌਰਾ ਕੀਤਾ ਗਿਆ। ਇਸ ਮੌਕੇ ਗਿੱਪੀ ਗਰੇਵਾਲ ਨੇ ਪ੍ਰਭਾਵਿਤ ਲੋਕਾਂ ਅਤੇ ਉਹਨਾਂ ਦੇ ਜਾਨਵਰਾਂ ਲਈ ਲਗਾਤਾਰ ਸਹਾਇਤਾ ਦਾ ਭਰੋਸਾ ਦਿੰਦਿਆਂ ਉਸ ਫਾਰਮ ਮਾਲਕ ਨੂੰ ਮੱਝਾਂ ਦਾਨ ਕੀਤੀਆਂ, ਜਿਸ ਦੀਆਂ 13 ਮੱਝਾਂ ਹੜ੍ਹਾਂ ਵਿੱਚ ਰੁੜ੍ਹ ਗਈਆਂ ਸਨ।
ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਸਥਿਤੀ ਸੁਧਰਨ ਤੱਕ ਸਹਾਇਤਾ ਜਾਰੀ ਰਹੇਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੜ੍ਹ ਪੀੜਤ ਲੋਕਾਂ ਦੇ ਮੁੜ ਵਸੇਬੇ ਲਈ ਨੀਤੀਗਤ ਰੂਪ ਵਿੱਚ ਕਾਰਜ ਕਰੇਗੀ। ਇਸ ਵਾਸਤੇ ਇੱਕ ਕਮੇਟੀ ਬਣਾਈ ਜਾਵੇਗੀ ਜੋ ਪੀੜਤਾਂ ਦੀਆਂ ਲੋੜਾਂ ਦੇ ਮੱਦੇਨਜ਼ਰ ਰੂਪਰੇਖਾ ਉਲੀਕੇਗੀ। ਇਹ ਪ੍ਰਗਟਾਵਾ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਦਫ਼ਤਰ ਸ਼੍ਰੋਮਣੀ ਕਮੇਟੀ ਵਿਖੇ ਮੀਡੀਆ ਨਾਲ ਗੱਲਬਾਤ ਕਰਦਿਆਂ ਕੀਤਾ। ਐਡਵੋਕੇਟ ਧਾਮੀ ਨੇ ਕਿਹਾ ਕਿ ਹੜ੍ਹਾਂ ਨਾਲ ਪੰਜਾਬ ਦੇ ਵੱਡੇ ਹਿੱਸੇ ਦਾ ਨੁਕਸਾਨ ਹੋਇਆ ਹੈ, ਜਿਸ ਦੀ ਪੂਰੀ ਤਰ੍ਹਾਂ ਭਰਪਾਈ ਕਰ ਪਾਉਣੀ ਸੰਭਵ ਨਹੀਂ ਹੈ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਮੁਲਾਜ਼ਮਾਂ ਵੱਲੋਂ ਹੜ੍ਹ ਪੀੜਤਾਂ ਲਈ ਕੀਤੇ ਜਾ ਰਹੇ ਕਾਰਜ ਵਾਸਤੇ 2 ਕਰੋੜ ਦੇਣ ਦਾ ਫੈਸਲਾ ਕੀਤਾ ਹੈ, ਜਿਸ ਤਹਿਤ ਅੱਜ 1 ਕਰੋੜ ਇਸ ਕਾਰਜ ਲਈ ਦਿੱਤੇ ਗਏ ਹਨ। ਉਹਨਾਂ ਨੇ ਕਿਹਾ ਕਿ ਹੜ੍ਹ ਪੀੜਤਾਂ ਲਈ ਇਕੱਤਰ ਹੋਈ ਰਾਸ਼ੀ ਉਹਨਾਂ ਦੇ ਮੁੜ ਵਸੇਬੇ ਲਈ ਵਰਤੀ ਜਾਵੇਗੀ।
ਵੀ ਜਿਹੜੀ ਕਿਸਾਨੀ ਹੈ ਜਾਂ ਬਹੁਤ ਜ਼ਿਆਦਾ ਆਬਜੈਕਸ਼ਨ ਜਿਹੜਾ ਮੈਨੂੰ ਸੁਣਨ ਨੂੰ ਜਾਂ ਕਿਸੇ ਨੂੰ ਮਿਲ ਰਿਹਾ, ਉਹ ਮਿਲ ਰਿਹਾ ਹਰੇ ਰੰਗ ਦੀਆਂ ਪੱਗਾਂ ਦਾ।
ਜੀ।
ਮੈਂ 12 ਸਾਲ ਦੀ ਸੀ ਜਦੋਂ ਦੀ ਮੈਂ ਆਪਣੇ ਹੱਥੀਂ ਖੇਤੀ ਕਰਦੀ ਸੀ। ਮੈਂ ਆਪਣੇ ਬਾਪ ਦੇ ਘਰ ਵੀ ਖੇਤੀ ਕੀਤੀ, ਮੈਂ ਆਪਣੇ ਸਹੁਰਿਆਂ ਦੇ ਘਰ ਵੀ ਖੇਤੀ ਕੀਤੀ ਔਰ ਮੇਰੀ ਖੇਤੀ ਹੁਣ ਤੱਕ ਜਾਰੀ ਹੈ। ਸੱਪਾਂ ਦੀਆਂ ਸਿਰੀਆਂ ਮਿੱਧ ਕੇ ਹਰੇ ਸਾਫੇ ਜਿਹਨਾਂ ਨੂੰ ਮਿਲਦੇ ਆ ਨਾ, ਉਹਦੀ ਕੀਮਤ ਜਿਹੜੀ ਆ ਉਹ ਕੋਈ ਨਹੀਂ ਪਾ ਸਕਦਾ। ਔਰ ਜਿਹੜੀਆਂ ਸਤਿਕਾਰਤ ਜਥੇਬੰਦੀਆਂ, ਸਤਿਕਾਰਤ ਲੋਕ ਜਿਹੜੇ ਕਿਸਾਨੀ ਦੇ ਵਿੱਚ ਕੰਮ ਕਰਦੇ ਆ, ਮੇਰੇ ਲਈ ਉਹਨਾਂ ਦੀ ਇੱਜ਼ਤ ਜਿਹੜੀ ਨਾ ਪਰਮਾਤਮਾ ਤੋਂ ਬਾਅਦ ਦੂਜਾ ਨਾਮ ਉਹਨਾਂ ਦਾ ਆਉਂਦਾ ਜਿਹੜਾ ਲੋਕਾਂ ਦੇ ਹੱਕਾਂ ਸੱਚਾਂ ਵਾਸਤੇ ਲੜਦੇ ਆ। ਲੇਕਿਨ ਜਿਹੜੇ ਇਸ ਤਰ੍ਹਾਂ ਦੇ ਲੋਕ ਆ, ਜਿਹੜੇ ਆ ਕੇ ਜਿਹੜੇ ਇਸ ਨਾਂ ਤੇ ਹੀ ਕਲੰਕ ਆ, ਮੈਂ ਫੇਰ ਕਹੂੰਗੀ ਕਿ ਮੈਨੂੰ ਆਬਜੈਕਸ਼ਨ ਆ ਇਹੋ ਜਿਹੇ ਲੋਕਾਂ ਦੇ ਗਲ ਦੇ ਵਿੱਚ ਹਰਾ ਸਾਫਾ ਦੇਖ ਕੇ, ਜਿਨ੍ਹਾਂ ਨੇ ਹਲਕੇ ਦੇ ਵਿੱਚ, ਜਿਨ੍ਹਾਂ ਨੇ ਆਸੇ-ਪਾਸੇ ਕੋਈ ਠੱਗੀ ਠੋਰੀ ਛੱਡੀ ਨਾ ਹੋਵੇ। ਔਰ ਬਹੁਤ ਸਾਰੀਆਂ ਮੇਰੇ ਕੋਲ ਉਦਾਹਰਨਾਂ, ਮੇਰੇ ਕੋਲ ਪੁਖਤਾ ਸਬੂਤ ਵੀ ਨੇ ਇਸ ਗੱਲ ਦੇ।
ਇੱਕ ਮਿਸਾਲ ਦੇ ਦਿਓ ਮੈਡਮ ਜੀ, ਮਿਸਾਲ ਦੇ ਦਿਓ ਹੁਣ।
ਨਹੀਂ, ਮਿਸਾਲ ਹੁਣ ਆਪਾਂ ਨਹੀਂ ਦਿੰਦੇ, ਇਹਨੂੰ ਵਧਾਉਂਦੇ ਨਹੀਂ। ਮੈਂ ਸਾਰੀਆਂ ਜਥੇਬੰਦੀਆਂ ਕੋਲੋਂ ਜਿਸ ਤਰ੍ਹਾਂ ਉਸ ਬਜ਼ੁਰਗ ਦੇ ਮੂਹਰੇ ਹੱਥ ਜੋੜੇ ਸੀ, ਫੇਰ ਹੱਥ ਜੋੜਦੀ ਹਾਂ ਕਿ ਤੁਸੀਂ ਮੇਰੇ ਵਾਸਤੇ ਸਤਿਕਾਰਤ ਹੋ। ਮੈਂ ਹਮੇਸ਼ਾ ਤੁਹਾਡੀ ਹਮਾਇਤ ਕੀਤੀ ਆ, ਦਿੱਲੀ ਤੱਕ ਵੀ ਹਮਾਇਤ ਕੀਤੀ ਆ। ਮੈਂ ਬਾਰਡਰ ਤੱਕ ਡੱਲੇਵਾਲ ਸਾਹਿਬ ਦੇ ਮਰਨ ਵਰਤ ਦੇ ਵਿੱਚ ਵੀ ਮੈਂ ਆਪਣੇ ਸਾਰੇ ਵਰਕਰ ਲੈ ਕੇ ਉੱਥੇ ਪਹੁੰਚੀ ਹਾਂ, ਹਮੇਸ਼ਾ ਦੀ ਹਮਾਇਤੀ ਹਾਂ, ਕਿਉਂਕਿ ਮੈਂ ਕਿਸਾਨੀ ਸੰਘਰਸ਼ ਨੂੰ ਜਾਣਦੀ ਹਾਂ। ਮੈਂ ਰਾਤਾਂ ਲਾਈਆਂ ਹੋਈਆਂ ਆਪਣੇ ਕੰਮਾਂ ਤੇ, ਮੈਂ ਕਿਸਾਨਾਂ ਦੇ ਇਸ ਹਰੇ ਸਾਫੇ ਦੀ ਕੀਮਤ ਜਾਣਦੀ ਹਾਂ। ਇਸ ਕਰਕੇ ਇਸ ਹਰੇ ਸਾਫੇ ਨੂੰ ਨਾ ਬਦਨਾਮ ਕੀਤਾ ਜਾਵੇ। ਇਹਨੂੰ ਅਸੀਂ ਧਰਤੀ ਦਾ ਪਾਣੀ ਖੋਹ ਕੇ, ਅਸੀਂ ਆਪਣੀ ਹਵਾ ਪਾਣੀ ਪੋਲਿਊਸ਼ਨ ਕਰਕੇ ਸਾਨੂੰ ਇਹ ਹਰਾ ਝੰਡਾ ਤੇ ਹਰਾ ਸਾਫਾ ਮਿਲਦਾ ਹੈ। ਇਸ ਕਰਕੇ ਇਹਦੀ ਕਦਰ ਜਿਹੜੀ ਹੈ ਨਾ, ਉਹ ਵੀ ਬਿਲਕੁਲ ਜਿਹੜੀ ਆ ਉਸੇ ਤਰੀਕੇ ਨਾਲ ਹੋਣੀ ਚਾਹੀਦੀ ਹੈ। ਮੈਂ ਕਹਿੰਦੀ ਉੱਦਾਂ ਹੋਣੀ ਚਾਹੀਦੀ ਆ ਜਿੱਦਾਂ ਅਸੀਂ ਗੁਰੂ ਮਹਾਰਾਜ ਦਾ ਦਿੱਤਾ ਹੋਇਆ ਸਰੋਪਾ ਰੱਖਦੇ ਆ, ਕਿਉਂਕਿ ਇਹਦੇ ਨਾਲ ਇਹਨਾਂ ਸਾਡੀਆਂ ਜ਼ਿੰਦਗੀਆਂ ਵੀ ਖਰਾਬ ਹੋਈਆਂ, ਸਾਡੇ ਧਰਤੀ ਹੇਠਲਾ ਪਾਣੀ ਵੀ ਖਰਾਬ ਹੋਇਆ, ਸਾਡੀ ਹਵਾ ਵੀ ਖਰਾਬ ਹੋਈ ਔਰ ਅਸੀਂ ਦੇਸ਼ ਦਾ ਢਿੱਡ ਭਰਿਆ ਜਿਹਦੀ ਧੇਲਾ ਕੀਮਤ ਨਹੀਂ ਪਈ। ਇਸ ਕਰਕੇ ਸਾਡੇ ਵਾਸਤੇ ਬਹੁਤ ਕੀਮਤੀ, ਨਿਹਾਇਤ ਕੀਮਤੀ ਆ, ਇਹਦੀ ਕੋਈ ਕੀਮਤ ਨਹੀਂ ਹੈ ਹਰੇ ਸਾਫੇ ਦੀ ਤਾਂ ਹਰੀਆਂ ਪੱਗਾਂ ਦੀ। ਇਸ ਕਰਕੇ ਜਿਨ੍ਹਾਂ ਦੇ ਸਿਰਾਂ ਤੇ ਸੋਭਦੀ ਆ ਉਹ ਸੂਰਮੇ ਉਹੀ ਇਹ ਪੱਗਾਂ ਪਾਉਣ। ਇਹੋ ਜਿਹੇ ਮੈਂ ਕਹੂੰਗੀ ਕਿ ਜਥੇਬੰਦੀਆਂ ਨੂੰ ਵੀ ਇਹ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਕਿ ਬੰਦੇ ਜਿਹੜੇ ਆ ਉਹ ਹਰ ਕੋਈ ਵੀ ਮੂਵਮੈਂਟ ਹੁੰਦੀ ਉਹਦੇ ਵਿੱਚ ਗਲਤ ਬੰਦੇ ਜਿਹੜੇ ਨਾ ਪਹੁੰਚ ਸਕਦੇ।
ਇਹਨਾਂ ਨੇ ਸਾਨੂੰ ਆਣ ਕੇ ਪੁੱਛਿਆ ਵੀ ਨਹੀਂ ਕਿ ਕਿਸੇ ਨੇ ਮਤਰਈ ਮਾਲ ਨੂੰ ਛੱਡ ਦਿੱਤਾ।
ਨਹੀਂ, ਹੋਰ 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 ਤੇਲ ਕਿੰਨਾ ਭੇਜੀਏ?
ਤੇਲ ਵੀ ਸਾਨੂੰ ਜੇਪੀਸੀ ਦੇ ਖਰਚੇ ਵੀ ਚਾਹੀਦੇ ਨੇ ਜੀ।
ਤੁਸੀਂ ਐਂ ਕਰੋ, ਇੱਕ ਮਿੰਟ, ਐਂ ਕਰੋ, ਇੱਕ ਮਿੰਟ, ਆਹ ਲੱਖ ਰੁਪਏ ਮੇਰੇ ਕੋਲੋਂ ਲੈ ਲਓ, ਪਲੱਸ 2000 ਲੀਟਰ ਚਾਹੀਦਾ ਜਾਂ 3000 ਲੀਟਰ ਡੀਜ਼ਲ ਚਾਹੀਦਾ, ਮੈਂ ਅੱਜ ਸ਼ਾਮ ਤੱਕ ਇਹਨਾਂ ਕੋਲੇ ਆ ਜਾਊਂ।
ਜੀ, ਇੱਕ ਹਫ਼ਤਾ ਹੋ ਗਿਆ ਸਾਨੂੰ ਲੱਗਿਆ ਨੂੰ, ਇੱਕ ਹਫ਼ਤਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ
ਬਹੁਤ ਬਹੁਤ
ਠੀਕ ਹੈ ਜੀ।
ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਸਾਨੂੰ ਇੱਕ ਹਫ਼ਤਾ।
ਹੁਣ ਮੈਂ ਤੁਹਾਡੇ ਵਾਸਤੇ ਤੁਹਾਨੂੰ ਆ ਲੈ, ਇੱਕ ਤਾਂ ਲੱਖ ਰੁਪਏ ਲਓ, ਪਲੱਸ ਡੀਜ਼ਲ ਦੱਸੋ ਕਿੰਨਾ ਚਾਹੀਦਾ?
ਸਰ, ਜਿੰਨੀ ਤੁਸੀਂ ਸਾਡੇ ਲਈ ਤੇ ਇੰਨਾ ਹੀ ਬੜਾ ਹੈ, ਤੁਸੀਂ ਆ ਕੇ ਸਾਡੀ
ਜਿੰਨੀ ਮਦਦ ਕਰਦੇ ਸਾਨੂੰ ਤਾਂ।
ਉਹ ਨਹੀਂ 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 ਯਾਰ, ਆਪਾਂ ਫਾਲਤੂ ਨਹੀਂ।
ਦੁੱਖ ਚ ਆ ਕੇ ਖਲੋਤੇ ਹੋ, ਦੁੱਖ ਚ ਆ ਕੇ ਦੁੱਖ ਘਟਦਾ ਹੈ।
ਡੀਜ਼ਲ ਕਿੰਨਾ ਚਾਹੀਦਾ? ਡੀਜ਼ਲ ਕਿੰਨਾ ਚਾਹੀਦਾ?
ਡੀਜ਼ਲ ਦੱਸ ਦਿਓ।
ਤੁਹਾਡੀ ਕਿਰਪਾ ਜੀ, ਜਿੰਨਾ ਕਰ ਸਕਦੇ।
2000 ਲੀਟਰ।
2000 ਕਰ ਦਿਓ ਜੀ।
2000 ਲੀਟਰ ਮੈਂ ਤੁਹਾਨੂੰ ਡੀਜ਼ਲ ਪਹੁੰਚਾ ਦੀ।
ਹਾਂ ਜੀ।
ਆ ਜਿਹੜੀ ਸਮੱਸਿਆ ਹੈ, ਇਹਦਾ ਇੱਕੋ ਇੱਕ ਹੱਲ ਹੈ ਕਿ ਜੇ ਆਪਾਂ ਕੰਕਰੀਟ ਦੇ ਜਿਵੇਂ ਡੈਮ ਬਣਦੇ ਆ, ਉਸ ਤਰੀਕੇ ਨਾਲ ਸਾਰਾ ਕਨਾਲ ਕਰੀਏ, 6-7 ਹਜ਼ਾਰ ਕਰੋੜ ਲੱਗਣਾ ਹੈ। ਜਦੋਂ ਜੇ ਆਪਣੀ ਸਰਕਾਰ ਆਉਂਦੀ ਹੈ ਤੇ ਇਹ ਪੱਕਾ ਹੀ ਇਲਾਜ ਕਰ ਦੂੰਗਾ, ਜ਼ਿੰਦਗੀ ਭਰ ਤੁਹਾਨੂੰ ਇਹਦੀ ਕੋਈ ਸਮੱਸਿਆ ਨਹੀਂ ਹੋਊਗੀ।
ਬੋਲੇ
ਮੈਂ ਤੁਹਾਡਾ ਧੰਨਵਾਦ ਕਰਦਾ, ਜਿਸ ਤਰੀਕੇ ਨਾਲ ਮੈਂ ਸਿਰ ਝੁਕਦਾ ਆਪਣੀ ਕੌਮ ਤੇ ਕਰਨਾ। ਆਹੀ ਚੀਜ਼ ਕਿਤੇ ਹੋਰ ਸੂਬੇ 'ਚ ਹੁੰਦੀ ਨਾ, ਰੁੜ ਜਾਣੀ ਸੀ। ਪਰ ਤੁਹਾਡੀ ਹਿੰਮਤ ਹੈ, ਤੁਹਾਡੀ ਹਿੰਮਤ ਹੈ ਜਿਹੜਾ ਸਾਰਾ ਕੁਝ ਛੱਡ ਕੇ ਇੱਕ ਦੂਜੇ ਦੀ ਮਦਦ ਤੇ ਆਏ ਹੋ। ਸੋ ਮੈਂ ਅੱਜ ਮੇਰੇ ਕੋਲ ਮੈਨੂੰ ਬੁਲਾਇਆ ਸੀ ਰਾਮ ਸਾਹਿਬ ਨੇ ਤੇ ਆਪਣੇ ਹਲਕਾ ਇੰਚਾਰਜ ਜੀ ਨੇ, ਬਾਬੂ ਜੀ ਨੇ। ਸੋ ਮੈਂ ਇਹਨਾਂ ਨੂੰ ਕਹਿੰਦਾ ਕਿਸੇ ਚੀਜ਼ ਦੀ ਲੋੜ ਹੈ, ਜਦੋਂ ਪਾਣੀ ਥੱਲੇ ਜਾਊਗਾ, ਜਦੋਂ ਪਾਣੀ ਥੱਲੇ ਜਾਊਗਾ, ਉਦੋਂ ਮੈਂ ਆਪਣੇ ਬਠਿੰਡੇ ਸਾਈਡ ਤੋਂ ਉਧਰੋਂ ਜੇਸੀਬੀਆਂ, ਫੋਕ ਲਿਫਟ ਤੇ ਆਪਣੀਆਂ ਟਰੱਕ ਭੇਜ ਕੇ ਸਾਰਾ ਡੀਜ਼ਲ ਅਸੀਂ ਪਾਵਾਂਗੇ ਥੋੜੀ ਜ਼ਮੀਨਾਂ ਸਾਫ਼ ਕਰਨ ਵਾਸਤੇ, ਜੇ ਸਿਲਟ ਜਿੱਥੇ ਹੋ ਜਾਊਗਾ।
ਮੈਂ ਕਰ ਦਿੰਦਾ।
ਤੇ ਹੁਣ ਮੈਂ
ਪ੍ਰਧਾਨ ਜੀ, ਸਭ ਤੋਂ ਵੱਡੀ ਜਿਹੜੀ ਠੱਗੀ ਹੋਈ ਨਾ ਜੀ, ਠੇਕੇਦਾਰ ਨੇ ਇੱਥੋਂ 50 ਫੁੱਟ ਮਿੱਟੀ ਪੱਟ ਕੇ ਲੈ ਗਿਆ ਜੀ, ਜਿਹੜਾ ਉਹ ਡੀਸੀ ਨੂੰ ਕਹਿ ਕੇ ਨਾ ਪਰਚੇ ਵਾਸਤੇ ਦੇ
ਉਹਦਾ ਆਪਾਂ ਕੀ ਕਰਨਾ, ਹੁਣ ਜੋ ਪਾਣੀ ਥੱਲੇ ਗਿਆ, ਹੁਣ ਮੈਂ ਬੰਨ ਵਾਸਤੇ ਮੈਂ ਹੁਣੀ ਇਹਨਾਂ ਤਿੰਨਾਂ ਨੂੰ, ਮੈਂ ਧਰਾਊ ਸਾਹਿਬ ਨੂੰ ਕਹਿ ਦੇਗਾ, ਮੈਂ 3 ਲੱਖ ਰੁਪਇਆ ਤੇ 9000 ਲੀਟਰ ਡੀਜ਼ਲ ਮੈਂ ਇੱਥੇ ਦੇ ਕੇ ਗਿਆ ਜਾ ਰਿਹਾ।
ਕਿੰਨਾ ਹੋ ਗਿਆ? ਇੱਕ ਜਿਹੜਾ ਮਿੱਟੀ ਪੱਟ ਕੇ ਲੈ ਗਿਆ, ਇਹਦੇ ਤੇ ਕਾਰਵਾਈ ਕਰਾਂ,
ਉਹ ਅਸੀਂ ਇਹਦੇ ਮਗਰ ਇਹਨੂੰ ਚਿੰਬੜਾਂਗੇ ਇਹਦੇ ਬਾਅਦ। ਉਹ ਉਹਦੇ ਬਾਅਦ ਨਾ, ਹੁਣ ਤਾਂ ਆਪਾਂ ਕਿਹੜਾ ਸੰਭਾਲ ਲਈਏ ਇਹਨੂੰ, ਇਹਦੇ ਬਾਅਦ 10-15 ਦਿਨ ਬਾਅਦ ਮੈਂ ਫਿਰ ਤੋਂ ਆ ਜਾਊਂਗਾ, ਫਿਰ ਆਪਾਂ ਇਹਨੂੰ ਠੇਕੇਦਾਰ ਮਗਰ ਪਾਵਾਂਗੇ।
ਤੁਸੀਂ ਕੰਮ ਕਰਵਾਉਣਾ ਜੀ।
ਪੱਕਾ
ਇਹਨੂੰ ਪੱਕਾ ਕਰਵਾਵਾਂਗੇ ਸਾਹਿਬ, 100 100 ਫੁੱਟ
ਧਰਨਾ ਲਾ ਕੇ ਇੱਥੇ ਬੈਠੇ, ਕੋਈ ਸੁਣਵਾਈ ਨਹੀਂ ਸਾਡੀ।
ਪੱਕਾ ਪੱਕਾ।
ਇਹਨੂੰ ਕੰਕਰੀਟ ਦਾ ਬਣਾਵਾਂਗੇ।
ਹੋਰ ਵੀ ਕੁਝ ਮੈਂ ਇਹਨਾਂ ਨੂੰ ਕਹਿਤਾ ਕਿਸੇ ਹੋਰ ਵੀ ਚੀਜ਼ ਦੀ ਲੋੜ ਹੋਏ, ਮੈਨੂੰ ਟੈਲੀਫੋਨ ਕਰ ਦਿਓ, ਮੈਂ ਪਹੁੰਚਾ ਦੂੰਗਾ।
ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਅੱਜ ਮਾਣਯੋਗ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਮੈਂ ਇੱਕ ਚਿੱਠੀ ਲਿਖੀ ਆ, ਜਿਹਦੇ 'ਚ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਪਿਛਲੇ 2 ਹਫ਼ਤਿਆਂ ਤੋਂ ਲਗਾਤਾਰ ਹੜ੍ਹਾਂ ਦੀ ਮਾਰ ਹੇਠਾਂ ਪੰਜਾਬ ਦਾ, ਖਾਸ ਕਰ ਜਿਹੜਾ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਫਿਰੋਜ਼ਪੁਰ, ਫਾਜ਼ਿਲਕਾ ਜ਼ਿਲ੍ਹਾ ਜਿਹੜਾ ਆ, ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੈ। ਲੋਕਾਂ ਦੇ ਘਰ ਉੱਜੜ ਗਏ, ਲੋਕਾਂ ਦੀਆਂ ਖੜੀਆਂ ਫਸਲਾਂ ਬਰਬਾਦ ਹੋ ਗਈਆਂ, ਡੰਗਰ ਵੱਛਾ ਖਤਮ ਹੋ ਗਿਆ। ਔਰ ਪਿਛਲੇ ਕੱਲ ਦੇਸ਼ ਦੇ ਐਗਰੀਕਲਚਰ ਮਿਨਿਸਟਰ ਸਾਹਿਬ ਵੀ ਵਿਜ਼ਿਟ ਕਰਕੇ ਗਏ ਆ। ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਪੰਜਾਬ ਵਾਸਤੇ ਇਮੀਡੀਏਟਲੀ 60,000 ਕਰੋੜ ਰੁਪਏ ਦਾ ਜਿਹੜਾ ਪੈਕੇਜ ਹੈ, ਉਹ ਅਨਾਉਂਸ ਕੀਤਾ ਜਾਵੇ ਔਰ ਭੇਜਿਆ ਜਾਵੇ, ਕਿਉਂਕਿ ਇਹ ਅੱਜ ਜਿਹੜੇ ਹਾਲਾਤ ਬਣੇ ਆ ਬਰਸਾਤ ਕਰਕੇ, ਹੜ੍ਹਾਂ ਕਰਕੇ, ਜਿਸ ਤਰੀਕੇ ਨਾਲ ਪਹਾੜਾਂ ਦਾ ਸਾਰਾ ਪਾਣੀ ਪੰਜਾਬ 'ਚ ਆਇਆ ਹੈ ਤੇ ਸਾਰੀ ਮਾਰ ਜਿਹੜੀ ਉਹ ਪੰਜਾਬੀਆਂ ਨੇ ਆਪਣੇ ਪਿੰਡੇ ਤੇ ਹੰਢਾਈ ਹੈ। ਇਹੀ ਉਹ ਲੋਕ ਹੈ ਪ੍ਰਧਾਨ ਮੰਤਰੀ ਜੀ, ਜਿਹੜੇ ਗੁਰਦਾਸਪੁਰ, ਅੰਮ੍ਰਿਤਸਰ ਪਿੱਛੇ ਜਦੋਂ ਪਾਕਿਸਤਾਨ ਨਾਲ ਲੜਾਈ ਲੱਗੀ ਸੀ, ਉਦੋਂ ਵੀ ਇਹਨਾਂ ਲੋਕਾਂ ਨੇ ਲਗਾਤਾਰ ਫੌਜੀਆਂ ਦੇ ਨਾਲ, ਦੇਸ਼ ਦੀ ਫੌਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਦੇਸ਼ ਦੀ ਲੜਾਈ ਲੜੀ ਸੀ। ਪੰਜਾਬ ਹਮੇਸ਼ਾ ਵਿਪਤਾ 'ਚ ਦੇਸ਼ ਨਾਲ ਖੜਦਾ ਰਿਹਾ। ਅੱਜ ਦੇਸ਼ ਦੀ ਸਰਕਾਰ ਨੂੰ ਚਾਹੀਦਾ, ਤੁਸੀਂ ਬਿਹਾਰ ਵਾਸਤੇ ਵੀ ਪੈਕੇਜ ਦੇ ਦਿੰਦੇ ਹੋ, ਆਂਧਰਾ ਵਾਸਤੇ ਵੀ ਦੇ ਦਿੰਦੇ ਹੋ, ਉੱਤਰਾਖੰਡ ਵਾਸਤੇ ਹਰ ਸਾਲ ਪੈਕੇਜ ਦਿੱਤਾ ਜਾਂਦਾ ਹੈ। ਅੱਜ 88 ਤੋਂ ਬਾਅਦ ਇੰਨੇ ਵੱਡੇ ਹੜ੍ਹ ਪੰਜਾਬ 'ਚ ਆਏ ਆ, ਜਿਹਦੇ 'ਚ 1400 ਦੇ ਕਰੀਬ ਪੰਜਾਬ ਦੇ ਪਿੰਡ ਜਿਹੜੇ ਆ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਆ। ਲੋਕਾਂ ਦੇ ਹਰ ਤਰੀਕੇ ਨਾਲ ਰੋਜੀ ਰੋਟੀ ਜਿਹੜੀ ਆ ਉਹ ਖਤਮ ਹੋਈ ਆ। ਭਾਰਤ ਸਰਕਾਰ ਨੂੰ ਚਾਹੀਦਾ ਕਿ ਜਿੱਥੇ 60,000 ਕਰੋੜ ਰੁਪਏ ਦਾ ਇੱਕ ਪੈਕੇਜ ਪੰਜਾਬ ਵਾਸਤੇ, ਨਾਲ ਨਾਲ 50,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਕਿਸਾਨਾਂ ਨੂੰ ਜਿਹੜਾ ਆ ਮੁਆਵਜ਼ਾ ਖੇਤੀ ਦਾ ਮਿਲਣਾ ਚਾਹੀਦਾ। ਹੁਣ ਤੇ ਅਸੀਂ ਇਕੱਲੇ ਨਹੀਂ ਕਹਿ ਰਹੇ, ਹੁਣ ਤੇ ਤੁਹਾਡੇ ਮੰਤਰੀ ਸ਼ਿਵਰਾਜ ਜੀ ਆਪ ਵਿਜ਼ਿਟ ਕਰਕੇ ਗਏ, ਗਰਾਊਂਡ ਰਿਐਲਿਟੀ ਉਹਨਾਂ ਨੇ ਵੀ ਦੇਖੀ। ਸੋ ਪ੍ਰਧਾਨ ਮੰਤਰੀ ਸਾਹਿਬ, ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਨਹੀਂ ਦਿੱਤਾ ਗਿਆ, ਪੰਜਾਬ ਦੀਆਂ ਪ੍ਰਧਾਨ ਮੰਤਰੀ ਸੜਕ ਯੋਜਨਾਵਾਂ 850 ਕਰੋੜ ਦੀਆਂ ਰੋਕ ਲਈਆਂ, ਅੱਜ ਸੜਕ ਵੀ ਨਹੀਂ ਰਹੀ। ਸਕੂਲ, ਜਿਹੜੀਆਂ ਸੰਸਥਾਵਾਂ, ਐਜੂਕੇਸ਼ਨ ਸੰਸਥਾਵਾਂ, ਉਹਨਾਂ ਦਾ ਬਰਸਾਤ ਕਰਕੇ ਬੁਰੀ ਹਾਲਾਤ ਹੋ ਗਏ ਆ, ਬਿਲਡਿੰਗਾਂ ਦਾ ਬਹੁਤ ਨੁਕਸਾਨ ਹੋਇਆ। ਸੋ ਮੇਰੀ ਬੇਨਤੀ ਆ ਕਿ ਪੰਜਾਬ ਜਿਹੜਾ ਦੇਸ਼ ਦਾ ਢਿੱਡ ਵੀ ਭਰਦਾ ਰਿਹਾ, ਵਿਪਦਾ 'ਚ ਦੇਸ਼ ਦੇ ਕੰਮ ਆਉਂਦਾ ਰਿਹਾ, ਅੱਜ ਪੰਜਾਬ ਨੂੰ ਪੈਕੇਜ ਦਿੱਤਾ ਜਾਵੇ ਔਰ ਨਾਲ ਨਾਲ GST ਤੋਂ ਜਿਹੜਾ ਹੈ 2 ਸਾਲ ਦੀ ਐਗਜ਼ੈਂਪਸ਼ਨ ਦਿੱਤੀ ਜਾਵੇ, ਕਿਉਂਕਿ ਤਕਰੀਬਨ 50,000 ਕਰੋੜ ਰੁਪਇਆ ਤੇ ਸਾਡਾ GST ਦੇ ਰਾਹੀਂ ਦੇਸ਼ ਦੀ ਸਰਕਾਰ ਨੂੰ ਹਰ ਸਾਲ ਜਾਂਦਾ ਹੈ ਔਰ ਤੁਸੀਂ ਤੇ ਪਿੱਛੇ ਟੈਕਸ ਵੀ ਘਟਾ ਤੇ ਪੰਜਾਬ ਨੂੰ ਉਹਦੇ ਨਾਲ ਹੋਰ ਨੁਕਸਾਨ ਹੋਣਾ। ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਮੁੜ ਪੈਰਾਂ ਤੇ ਖੜੇ ਕਰਨ ਲਈ ਪ੍ਰਧਾਨ ਮੰਤਰੀ ਸਾਹਿਬ ਇਮੀਡੀਏਟਲੀ GST ਤੋਂ 2 ਸਾਲ ਦੀ ਐਗਜ਼ੈਂਪਸ਼ਨ ਦਿੱਤੀ ਜਾਵੇ ਔਰ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਰਾਹਤ ਪੈਕੇਜ 60,000 ਕਰੋੜ ਰੁਪਏ ਦਾ ਤੁਹਾਨੂੰ ਮੰਗ ਕੀਤੀ ਹੈ, ਉਹਨੂੰ ਵੀ ਦਿੱਤਾ ਜਾਵੇ। ਬਤੌਰ ਮੈਂਬਰ ਪਾਰਲੀਮੈਂਟ ਮੇਰੇ ਆਪਣੇ ਹਲਕੇ ਨਵਾਂ ਸ਼ਹਿਰ, ਰੋਪੜ, ਸ਼੍ਰੀ ਅਨੰਦਪੁਰ ਸਾਹਿਬ, ਕਈ ਹਾਲਾਤ ਜਿਹੜੇ ਆ ਏਰੀਏ 'ਚ ਬਹੁਤ ਬਦਤਰ ਹੈ। ਸੋ ਇਮੀਡੀਏਟਲੀ ਭਾਰਤ ਸਰਕਾਰ ਪੰਜਾਬ ਦੀ ਬਾਂਹ ਫੜੇ ਔਰ ਪੰਜਾਬ ਦੇ ਲੋਕਾਂ ਨੂੰ ਮੁੜ ਪੈਰਾਂ ਤੇ ਖੜੇ ਕਰਨ 'ਚ ਆਪਣਾ ਸਹਿਯੋਗ ਕਰੇ। ਧੰਨਵਾਦ।